ਅੱਜ ਆਪਾਂ ਬਣਾਵਾਂਗੇ ਆਲੂ ਤੇ ਜਿਹੜੀ ਬ੍ਰੋਕਲੀ ਹੈ ਨਾ, ਉਹਦੀ ਜਿਹੜੀ ਆਪਾਂ ਉਹਦੇ ਪਕੌੜੇ ਹੈਗੇ ਉਹ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਬ੍ਰੋਕਲੀ ਨੂੰ ਕੱਟ ਕਰ ਲਿਆ ਸੀ, ਮਤਲਬ ਇੱਕ ਕੱਪ ਆਪਾਂ ਨੇ ਬ੍ਰੋਕਲੀ ਲੈ ਲਈ ਸੀ ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਕੱਚੇ ਆਲੂ ਸੀਗੇ ਉਹਨਾਂ ਨੂੰ ਇੱਕ ਨੂੰ ਲੈ ਲਿਆ ਸੀ ਤੇ ਮੀਡੀਅਮ ਸਾਈਜ਼ ਦਾ ਸੀਗਾ ਤੇ ਉਹਨੂੰ ਕ੍ਰਸ਼ ਕਰ ਲਿਆ ਸੀ ਤੇ ਕੱਦੂਕਸ਼ ਕਰਕੇ ਉਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਜਿਹਾ ਪਿਆਜ਼ ਲੈ ਲਿਆ ਸੀਗਾ। ਇੱਕ ਇੱਕ ਪਿਆਜ਼ ਤੋਂ ਬਾਅਦ ਹਰੀ ਮਿਰਚ ਲੈ ਲਈ ਸੀ ਤੇ ਹਰੀ ਮਿਰਚ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਧਨੀਆ ਸੀਗਾ ਆਪਣਾ ਉਹ ਪਾ ਕੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਨਮਕ ਪਾ ਲਿਆ। ਨਮਕ ਤੋਂ ਬਾਅਦ ਇਹਦੇ ਵਿੱਚ ਗਾਰਲਿਕ ਤੇ ਜਿੰਜਰ ਪਾਊਡਰ ਹੁੰਦਾ ਉਹ ਪਾ ਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜ਼ੀਰਾ ਪਾਊਡਰ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਟਾ ਹੁੰਦਾ ਹੈਗਾ ਉਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਤੇ ਆਪ ਤੁਸੀਂ ਇਹਦੇ ਵਿੱਚ ਆਟਾ ਵੀ ਪਾ ਸਕਦੇ ਹੋ, ਬੇਸਨ ਵੀ ਐਡ ਕਰ ਸਕਦੇ ਹੋ, ਮਤਲਬ ਤੁਸੀਂ ਜਿਹੜੀ ਚੀਜ਼ ਨਾਲ ਕੰਫਰਟੇਬਲ ਰਹਿੰਦੇ, ਜਿਹੜੀ ਚੀਜ਼ ਤੁਹਾਨੂੰ ਸਹੀ ਲੱਗਦੀ ਹੈ ਖਾਣ ਦੇ ਵਿੱਚ, ਤੁਸੀਂ ਉਹ ਪਾ ਸਕਦੇ ਹੋ ਜਾਂ ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ ਜਿਵੇਂ ਆਪਣਾ ਕੌਰਨਫਲੋਰ ਪਾਊਡਰ ਹੁੰਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਆ, ਮਤਲਬ ਜ਼ਿਆਦਾ ਪਾਣੀ ਨਹੀਂ ਕਿਉਂਕਿ ਇਹਦੇ ਵਿੱਚ ਵੈਸੇ ਹੀ ਮੋਇਸਚਰ ਹੁੰਦਾ ਜਿਹੜਾ ਆਲੂ ਹੈਗਾ ਤੇ ਬਰੋਕਲੀ ਵੀ ਥੋੜ੍ਹੀ ਜਿਹੀ ਐਵੇਂ ਹੀ ਹੁੰਦੀ ਹੈਗੀ ਤੇ ਇਹਦੇ ਕਰਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਜਿੰਨੇ ਵੀ ਮਸਾਲੇ ਆਪਾਂ ਨੇ ਪਾਏ ਨੇ ਸਾਰੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਜਾਣ। ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਮੇਰੇ ਵੀਡੀਓਜ਼ ਕਿਵੇਂ ਲੱਗਦੇ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤੁਹਾਡੇ ਡੇਲੀ ਕੋਈ ਨਾ ਕੋਈ ਵੀਡੀਓ ਲੈ ਕੇ ਆਉਂਦੀ ਰਹੂੰਗੀ ਰੈਸਪੀ ਦੀ। ਤੇ ਆਪਾਂ ਨੇ ਆਇਲ ਦੇ ਵਿੱਚ ਇਹਨੂੰ ਇਹਨਾਂ ਨੂੰ ਫਰਾਈ ਕਰ ਲੈਣਾ, ਜਿਵੇਂ ਆਪਾਂ ਪਕੌੜੇ ਬਣਾਉਣੇ ਆ ਬਿਲਕੁਲ ਪਕੌੜਿਆਂ ਦੇ ਵਾਂਗੂ ਹੀ ਆਪਾਂ ਨੇ ਇਹਨੂੰ ਆਇਲ ਦੇ ਵਿੱਚ ਫਰਾਈ ਕਰ ਲੈਣਾ ਹੈਗਾ। ਤੇ ਇਹਨੂੰ ਆਪਾਂ ਮੀਡੀਅਮ ਹੀਟ ਦੇ ਉੱਤੇ ਪਕਾਵਾਂਗੇ ਤਾਂ ਕਿ ਇਹ ਚੰਗੀ ਤਰੀਕੇ ਦੇ ਨਾਲ ਪ੍ਰੋਪਰ ਸਾਰੇ ਪਾਸੋਂ ਚੰਗੀ ਤਰੀਕੇ ਦੇ ਨਾਲ ਕੁੱਕ ਹੋ ਜਾਣ। ਤੇ ਇਹਨਾਂ ਨੂੰ ਆਪਾਂ ਜਿੰਨੇ ਕੁ ਇਹਦੇ ਵਿੱਚ ਕੜਾਹੀ ਦੇ ਵਿੱਚ ਆਉਣਗੇ ਉਨੇ ਕੁ ਆਪਾਂ ਪਕੌੜੇ ਦੇ ਵਿੱਚ ਛੱਡ ਦਾਂਗੇ ਤੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕੁੱਕ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਹੌਲੀ ਹੌਲੀ ਮਤਲਬ ਜਿਵੇਂ ਆਪਾਂ ਨੂੰ ਲੱਗੂਗਾ ਵੀ ਇਹਨਾਂ ਦੀ ਆਪਾਂ ਹਲਕੀ ਹਲਕੀ ਸਾਈਡ ਚੇਂਜ ਕਰਦੇ ਰਵਾਂਗੇ ਜਦੋਂ ਇਹਨਾਂ ਦਾ ਕਲਰ ਚੇਂਜ ਹੁੰਦਾ ਰਹੂਗਾ ਤੇ ਪ੍ਰੋਪਰ ਦੋਨੇ ਸਾਈਡ ਤੋਂ ਬਿਲਕੁਲ ਅੱਛੀ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਪਕਾ ਲਾਂਗੇ ਤਾਂ ਕਿ ਆਪਣੇ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਜਿਹੇ ਬਣ ਕੇ ਤਿਆਰ ਹੋਣ, ਥੋੜ੍ਹੇ ਜਿਹੇ ਕਰੰਚੀਪਨ ਜਾਂ ਇਹਦੇ ਵਿੱਚ ਆਵੇ। ਤੇ ਜਿਹੜੇ ਇਹ ਪਕੌੜੇ ਨੇ, ਮਤਲਬ ਤੁਸੀਂ ਹਰ ਇੱਕ ਤਰ੍ਹਾਂ ਦੇ ਆਲੂ ਦੇ ਪਕੌੜੇ, ਪਿਆਜ਼ ਦੇ ਪਕੌੜੇ, ਹਰ ਇੱਕ ਚੀਜ਼ ਦੇ ਪਕੌੜੇ ਬਣਾਏ ਹੋਣਗੇ, ਗੋਭੀ ਦੇ ਪਕੌੜੇ ਬਣਾਏ ਹੋਣਗੇ, ਬਟ ਬਰੋਕਲੀ ਦੇ ਪਕੌੜੇ ਤੁਸੀਂ ਕਦੇ ਵੀ ਨਹੀਂ ਬਣਾਏ ਹੋਣਗੇ। ਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਆਲੂ ਆ ਉਹਨੂੰ ਕ੍ਰਸ਼ ਕਰਕੇ ਤੇ ਚੰਗੀ ਤਰੀਕੇ ਦੇ ਨਾਲ ਜਿਹੜੇ ਆਪਣੇ ਉਹ ਬਰੋਕਲੀ ਨੂੰ ਪੀਸਿਸ ਉਹਦੀ ਕੱਟ ਕਰਕੇ ਤੁਸੀਂ ਇਹਨਾਂ ਦੇ ਪਕੌੜੇ ਜ਼ਰੂਰ ਐਵੇਂ ਟਰਾਈ ਕਰਿਓ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ ਤੇ ਤੁਸੀਂ ਮਤਲਬ ਤੁਹਾਡਾ ਦਿਲ ਇਹਨਾਂ ਨੂੰ ਖਾਣ ਤੋਂ ਬਿਲਕੁਲ ਵੀ ਨਹੀਂ ਭਰੂਗਾ, ਇੰਨੇ ਜ਼ਿਆਦਾ ਟੇਸਟੀ ਤੇ ਕਰੰਚੀ ਬਣ ਕੇ ਤਿਆਰ ਹੁੰਦੇ ਨੇ ਕਿ ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਇਹਨਾਂ ਨੂੰ ਬਿਲਕੁਲ ਪ੍ਰੋਪਰ ਗੋਲਡਨ ਬਰਾਊਨ ਕਰ ਲੈਣਾ, ਜਦ ਤੱਕ ਇਹ ਕਰੰਚੀ ਨਹੀਂ ਹੋ ਜਾਂਦੇ ਤਦ ਤੱਕ ਆਪਾਂ ਨੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਪਕਾਉਣਾ ਹੈਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਗੋਲਡਨ ਬਰਾਊਨ ਹੋਣਾ ਸਟਾਰਟ ਹੋ ਚੁੱਕਿਆ ਤੇ ਆਪਣੇ ਜਿਹੜੇ ਪਕੌੜੇ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ। ਤੇ ਜਿਹੜੇ ਆਪਣੇ ਬਰੋਕਲੀ ਤੇ ਆਲੂ ਦੇ ਪਕੌੜੇ ਨੇ, ਇਹਨਾਂ ਦਾ ਮਿਕਸ ਕਰਕੇ ਆਪਾਂ ਜਿਹੜੇ ਪਕੌੜੇ ਬਣਾਏ ਸੀ ਉਹ ਬਣ ਕੇ ਬਿਲਕੁਲ ਰੈਡੀ ਨੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਇੰਜੋਏ ਕਰੋ ਸੌਸ ਦੇ ਨਾਲ ਜਿਹੜੇ ਆਪਣੇ ਬਰੋਕਲੀ ਤੇ ਆਲੂ ਦੇ ਪਕੌੜੇ ਬਣੇ ਹੋਏ ਨੇਗੇ ਉਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਦੇਖਣ ਦੇ ਵਿੱਚ ਕਿੰਨੇ ਡਿਲੀਸ਼ੀਅਸ ਨੇ ਤੇ ਇਹ ਐਵੇਂ ਹੀ ਖਾਣ ਦੇ ਵਿੱਚ ਵੀ ਨੇ ਕਰੰਚੀ ਤੇ ਟੇਸਟੀ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਨੇ। ਤੁਸੀਂ ਇਹਨਾਂ ਨੂੰ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੇ ਬਣੇ।